ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਪਾਕਿਸਤਾਨ ਵਿੱਚ ਚਲੇ ਗਏ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਇਤਿਹਾਸਿਕ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਲਈ ਬੇਸ਼ੱਕ ਪਾਸਪੋਰਟ ਅਤੇ ਫੀਸ ਆਦਿ ਦੀਆਂ ਸ਼ਰਤਾਂ ਮੁਕੰਮਲ ਕਰਨ ਤੋਂ ਬਾਅਦ ਹੀ ਸੰਗਤ ਉੱਥੇ ਸ਼ੀਸ਼ ਨਿਭਾ ਸਕਦੀ ਹੈ, ਪਰ ਡਿਪਟੀ ਕਮਿਸ਼ਨਰ ਗੁਰਦਾਸਪੁਰ ਵੱਲੋਂ ਕੀਤੇ ਗਏ ਉਪਰਾਲੇ ਨੇ ਸੰਗਤ ਨੂੰ ਬਿਨਾਂ ਫੀਸ ਅਤੇ ਪਾਸਪੋਰਟ ਦੇ ਹੀ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਦੀ ਸਹੂਲਤ ਮੁਹੱਈਆ ਕਰਵਾ ਦਿੱਤੀ, ਜਿਸ ਕਾਰਨ ਇਸ ਉਪਰਾਲੇ ਦੀ ਸੰਗਤ ਵੱਲੋਂ ਭਰਪੂਰ ਸ਼ਲਾਘਾ ਕੀਤੀ ਜਾ ਰਹੀ ਹੈ। ਦਰਅਸਲ ਭਾਰਤ ਵਾਲੇ ਪਾਸੇ ਸਥਿਤ ਕੋਰੀਡੋਰ ਵਿਖੇ ਵੱਡੀਆਂ ਟੈਲੀਸਕੋਪ ਦੂਰਬੀਨਾਂ ਰਾਹੀਂ ਸੰਗਤ ਨੂੰ ਸਵੇਰੇ ਨੌਂ ਵਜੇ ਤੋਂ ਸ਼ਾਮ ਪੰਜ ਵਜੇ ਤੱਕ ਪਾਕਿਸਤਾਨ ਵਿੱਚ ਸਥਿਤ ਕਰਤਾਰਪੁਰ ਸਾਹਿਬ ਗੁਰਦੁਆਰਾ ਦੇ ਦਰਸ਼ਨ ਕਰਵਾਏ ਜਾ ਰਹੇ ਹਨ, ਜਿਸ ਕਾਰਨ ਬਿਨਾਂ ਪਾਸਪੋਰਟ ਅਤੇ ਫੀਸ ਆਦਿ ਦੇ ਹੀ ਕਰਤਾਰਪੁਰ ਸਾਹਿਬ ਦੇ ਸਾਫ਼ ਦਰਸ਼ਨ ਕੀਤੇ ਜਾ ਸਕਦੇ ਹਨ। ਉੱਥੇ ਹੀ ਕੋਰੀਡੋਰ ਦੇ ਕਰਮਚਾਰੀਆਂ ਨੇ ਦੱਸਿਆ, ਗੁਰਦਾਸਪੁਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਅਗਰਵਾਲ ਨੇ ਨਿੱਜੀ ਦਿਲਚਸਪੀ ਲੈ ਕੇ ਕੋਰੀਡੋਰ ਤੇ ਸੰਗਤ ਦੇ ਦਰਸ਼ਨਾਂ ਲਈ ਵੱਡੀਆਂ ਟੈਲੀਸਕੋਪ ਦੂਰਬੀਨਾਂ ਲਗਵਾਈਆਂ, ਜਿਸ ਕਾਰਨ ਸੰਗਤ ਵਿੱਚ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਲਈ ਭਰਪੂਰ ਉਤਸ਼ਾਹ ਬਣ ਰਿਹਾ ਹੈ ਅਤੇ ਭਾਰਤ ਦੇ ਦੂਰ-ਦੂਰ ਇਲਾਕਿਆਂ ਤੋਂ ਰੋਜ਼ਾਨਾ ਪੰਜ ਸੌ ਦੇ ਕਰੀਬ ਗਿਣਤੀ ਵਿੱਚ ਸੰਗਤ ਦੂਰਬੀਨਾਂ ਰਾਹੀਂ ਦਰਸ਼ਨ ਕਰਨ ਲਈ ਕੋਰੀਡੋਰ ਤੇ ਆ ਰਹੀ ਹੈ। ਉਹਨਾਂ ਦੱਸਿਆ ਕਿ ਸੰਗਤ ਨੂੰ ਦਰਸ਼ਨ ਕਰਾਉਣ ਦਾ ਸਮਾਂ ਸਵੇਰੇ ਨੌਂ ਤੋਂ ਪੰਜ ਵਜੇ ਦਾ ਹੈ, ਪਰ ਉਹ ਸਵੇਰੇ ਛੇ ਤੀਹ ਤੇ ਆ ਕੇ ਆਪਣਾ ਕੰਮ ਸ਼ੁਰੂ ਕਰ ਦਿੰਦੇ ਹਨ ਅਤੇ ਪੰਜ ਵਜੇ ਤੱਕ ਜਿੰਨੀ ਸੰਗਤ ਕੋਰੀਡੋਰ ਦੇ ਅੰਦਰ ਐਂਟਰ ਹੁੰਦੀ ਹੈ, ਉਹਨਾਂ ਨੂੰ ਦਰਸ਼ਨ ਕਰਾਉਂਦਿਆਂ ਛੇ ਵੱਜ ਜਾਂਦੇ ਹਨ। ਟੈਲੀਸਕੋਪ ਦੂਰਬੀਨ ਰਾਹੀਂ ਦਰਸ਼ਨ ਬਜ਼ੁਰਗ ਸ਼ਰਧਾਲੂਆਂ ਲਈ ਵਧੇਰੇ ਲਾਭਕਾਰੀ ਸਾਬਤ ਹੋ ਰਹੇ ਹਨ।
ਦਰਸ਼ਨ ਕਰਨ ਆਏ ਸੀ ਜੀ। ਬਹੁਤ ਵਧੀਆ ਉਪਰਾਲਾ ਹੈ ਜੀ ਸਰਕਾਰ ਦਾ, ਡੀ ਸੀ ਸਾਹਿਬ ਦਾ, ਜਿਹੜਾ ਇਹਨਾਂ ਨੇ ਕੀਤਾ। ਜਿਹੜੇ ਨਹੀਂ ਵੀ ਉੱਧਰ ਜਾ ਸਕਦੇ, ਉਹ ਦੂਰਬੀਨਾਂ ਦੇ ਰਾਹੀਂ ਦਰਸ਼ਨ ਕਰ ਸਕਦੇ। ਬੜਾ ਵਧੀਆ ਹੈ ਜੀ ਇਹ ਉਪਰਾਲਾ। ਇਹੋ ਜਿਹੇ ਹੋਰ ਉਪਰਾਲੇ ਕਰਨੇ ਚਾਹੀਦੇ ਸਰਕਾਰ ਨੂੰ।
ਪਹਿਲਾਂ ਜਿਹੜੀਆਂ ਦੂਰਬੀਨਾਂ ਸੀ, ਉਹ ਦੂਸਰੀਆਂ ਸੀਗੀਆਂ, ਮੈਨੂਅਲ ਸੀਗੀਆਂ।
ਹਾਂਜੀ ਹਾਂਜੀ ਇਹ ਵਧੀਆ, ਇਹ 'ਚ ਸਾਫ਼ ਦਿਸਦਾ ਬਿਲਕੁਲ। ਇਹ ਨਾਲੇ ਵਧੀਆ ਹੈ ਜੀ, ਉਪਰਾਲਾ ਬਹੁਤ ਵਧੀਆ ਕੀਤਾ।
ਜਿਹੜੀ ਸ਼ਰਤ ਰੱਖੀ ਗਈ ਆ ਵੀਹ ਡਾਲਰ ਦੀ ਜਾਂ ਪਾਸਪੋਰਟ ਦੀ, ਉਹਦੇ ਬਾਰੇ ਕੀ?
ਹਾਂਜੀ, ਉਹ ਤਾਂ ਸਰਕਾਰਾਂ ਦੇ ਕੰਮ ਹੈ ਜੀ, ਜੋ ਹੁਣ ਕਰਨਗੇ ਦੇਖ ਕੇ, ਸਿਕਿਉਰਿਟੀ ਰੀਜ਼ਨ ਤੋਂ ਜੋ ਵੀ ਹੁੰਦਾ।
ਸਰਕਾਰ ਨੂੰ ਚਾਹੀਦਾ ਜਿਹੜਾ ਵੀਹ ਡਾਲਰ ਦੀ ਇਹਨਾਂ ਨੇ ਮੰਗ ਰੱਖੀ ਆ, ਉਹ ਨਹੀਂ ਰੱਖਣੀ ਚਾਹੀਦੀ। ਆਪਾਂ ਫੇਰ ਆਮ ਸੰਗਤ ਜਾ ਸਕਦੀ ਦਰਸ਼ਨ ਕਰਨ।
ਕਿੰਨਾ ਕੁ ਵਧੀਆ ਲੱਗਾ ਵੀਡੀਓ ਦਰਸ਼ਨ ਕਰਕੇ?
ਹਾਂਜੀ, ਬਹੁਤ ਵਧੀਆ। ਇੱਥੇ ਦੂਰਬੀਨਾਂ ਰੱਖੀਆਂ ਇਹਨਾਂ ਨੇ ਹਾਈਟੈਕ, ਵਧੀਆ ਦਰਸ਼ਨ ਹੋ ਜਾਂਦੇ ਇਹਨਾਂ। ਹਾਂਜੀ।
ਇੱਥੇ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਆਏ ਹਾਂ ਜੀ।
ਕਿਵੇਂ ਦਾ ਲੱਗਾ ਜੀ ਇੱਥੇ?
ਬਹੁਤ ਵਧੀਆ ਜੀ, ਇਹ ਬਹੁਤ ਵਧੀਆ ਉਪਰਾਲਾ ਹੈ ਆਪਣੀ ਗੋ ਇੰਡੀਅਨ ਗਵਰਨਮੈਂਟ ਦਾ ਤੇ ਪਾਕਿਸਤਾਨ ਗਵਰਨਮੈਂਟ ਦਾ ਬਹੁਤ। ਜਿਵੇਂ ਕੋਈ ਬੰਦੇ ਦਰਸ਼ਨ ਨਹੀਂ ਕਰ ਸਕਦੇ, ਉਹ ਪਾਸਪੋਰਟ ਰਾਹੀਂ ਵੀ ਦਰਸ਼ਨ ਕਰ ਸਕਦੇ ਆ। ਉਹ ਫੋਰਨ ਦੇ ਬੰਦੇ ਆਉਂਦੇ, ਉਹ ਵੀ ਦਰਸ਼ਨ ਕਰ ਸਕਦੇ ਆ। ਦੂਰੋਂ ਦੂਰੋਂ ਇੱਥੇ ਦੁਨੀਆ ਆਉਂਦੀ ਹੈ ਜੀ।
ਜਿਹੜੀਆਂ ਦੂਰਬੀਨਾਂ ਲਗਾਈਆਂ ਗਈਆਂ, ਉਹਨੂੰ ਕਿਵੇਂ ਦੇਖਦੇ ਹੋ ਜੀ ਇੱਥੇ?
ਬਹੁਤ ਅੱਛਾ ਜੀ, ਇਹ ਡੀਸੀ ਸਾਹਿਬ ਦਾ ਬਹੁਤ ਵਧੀਆ ਉਪਰਾਲਾ ਹੈ। ਜੇ ਕੋਈ ਬਜ਼ੁਰਗ ਬੰਦਾ ਆਉਂਦਾ, ਇੱਥੋਂ ਤੱਕ ਦਰਸ਼ਨ ਕਰਨ ਲਈ, ਉਹ ਦੇਖ ਸਕਦਾ ਜੀ।
ਇਹ ਸਰ ਡੀਸੀ ਸਾਹਿਬ ਗੁਰਦਾਸਪੁਰ ਵੱਲੋਂ ਲਗਾਈਆਂ ਗਈਆਂ ਸਰ, ਤੇ ਤਕਰੀਬਨ ਚਾਰ ਪੰਜ ਸੌ ਬੰਦਾ ਮਤਲਬ ਡੇਲੀ ਸੰਗਤ ਜਿਹੜੀ ਆ ਇਹਦੇ ਦਰਸ਼ਨ ਕਰਨ ਆਉਂਦੀ ਹੈ। ਇਹ ਸਰ ਟੈਲੀਸਕੋਪ ਆ ਸਰ, ਇਹਦੀ ਰੇਂਜ ਕੋਈ ਚਾਰ ਪੰਜ ਕਿਲੋਮੀਟਰ ਤੱਕ ਹੈਗੀ ਸਰ।
ਕੀ ਨਾਮ ਆ ਇਹ?
ਮੇਰਾ ਨਾਮ ਸਰ ਸੁਖਦੇਵ ਸਿੰਘ ਹੈ ਜੀ।
ਦੂਰਬੀਨਾਂ ਕਿਹਨੇ ਲਾਈਆਂ?
ਦੂਰਬੀਨ ਸਰ ਡੀਸੀ ਸਾਹਿਬ ਨੇ ਲਾਈਆਂ ਜੀ। ਬਹੁਤ ਵਧੀਆ ਉਪਰਾਲਾ ਕੀਤਾ ਜੀ, ਸੰਗਤ ਦੂਰੋਂ ਨੇੜੇ ਆਉਂਦੀ ਹੈ ਜੀ। ਇਹ 'ਚ ਸਰ ਬਹੁਤ ਫਾਇਦਾ ਜੀ, ਬੜੀ ਦੂਰ ਤੱਕ ਦੇਖਦਾ ਜੀ ਗੁਰਦੁਆਰਾ ਸਾਹਿਬ ਦਾ ਸਾਰਾ ਹੀ। ਪਹਿਲਾਂ ਸਰ ਛੋਟੀ ਸੀ, ਉਹਦੇ 'ਚ ਥੋੜੀ ਦਿੱਕਤ ਆਉਂਦੀ ਸੀ ਜੀ, ਉਹਦੇ ਨਾਲ ਕੋਈ ਗੱਲ ਨਹੀਂ। ਹੁਣ ਤੇ ਸੰਗਤਾਂ ਬਹੁਤ ਖੁਸ਼ ਹੈ ਜੀ।